ਤਿੰਨ ਦੋਸਤਾ ਦੀ ਕਹਾਣੀ, ਗਿਆਨ, ਪੈਸਾ ਤੇ ਵਿਸ਼ਵਾਸ। ਤਿੰਨੇ ਆਪਸ 'ਚ ਗੱਲਾਂ ਕਰ ਰਹੇ ਸੀ। ਕਹਿੰਦੇ ਜੇ ਆਪਾਂ ਕਦੇ ਅਲੱਗ ਹੋ ਗਏ ਆਪਾਂ ਤਿੰਨੇ ਇੱਕ ਦੂਸਰੇ ਤੋਂ, ਤਾਂ ਆਪਾਂ ਕਿੱਥੇ ਕਿੱਥੇ ਮਿਲਾਂਗੇ? ਪੈਸਾ ਕਹਿੰਦਾ, ਯਾਰ ਮੈਂ ਅਲੱਗ ਹੋ ਗਿਆ ਤਾਂ ਪੁੱਛਣ ਵਾਲੀ ਗੱਲ ਹੀ ਨਹੀਂ, ਮੈਂ ਅਮੀਰਾਂ ਦੇ ਘਰੇ ਮਿਲੂੰਗਾ ਤੁਹਾਨੂੰ, ਕਦੋਂ ਮਰਜ਼ੀ ਮਿਲਣ ਆ ਜਿਓ। ਗਿਆਨ ਕਹਿੰਦਾ, ਜੇ ਮੈਂ ਅਲੱਗ ਹੋ ਗਿਆ ਤਾਂ ਮੈਂ ਧਾਰਮਿਕ ਸਥਾਨਾਂ 'ਚ ਜਿੱਥੇ ਵੀ ਗਿਆਨ ਵੰਡਦਾ ਹੋਇਆ, ਲਾਇਬ੍ਰੇਰੀ ਦੇ ਵਿੱਚ, ਸਕੂਲਾਂ 'ਚ, ਕਾਲਜਾਂ 'ਚ, ਮੈਂ ਤੁਹਾਨੂੰ ਉੱਥੇ ਮਿਲ ਜੂਗਾ। ਜਿੱਥੇ ਗਿਆਨ ਵੰਡਿਆ ਜਾਂਦਾ ਉੱਥੇ ਮੈਂ ਜ਼ਰੂਰ ਮਿਲ ਜੂਗਾ। ਫਿਰ ਵਾਰੀ ਆ ਗਈ ਵਿਸ਼ਵਾਸ ਦੀ। ਉਹ ਚੁੱਪ ਰਿਹਾ ਵਿਚਾਰਾ। ਗਿਆਨ ਤੇ ਪੈਸਾ ਪੁੱਛਣ ਲੱਗ ਗਏ, ਤੂੰ ਕਿਉਂ ਚੁੱਪ ਹੈ? ਵਿਸ਼ਵਾਸ ਕਹਿੰਦਾ, ਜੇ ਮੈਂ ਚਲਾ ਗਿਆ ਨਾ, ਜੇ ਮੈਂ ਇੱਕ ਵਾਰੀ ਚਲਾ ਗਿਆ, ਮੈਂ ਫੇਰ ਨਹੀਂ ਮਿਲਦਾ। ਸਿੱਖਣ ਵਾਲੀ ਗੱਲ ਇਹ ਹੈ ਦੋਸਤੋ ਕਿ ਇੱਕ ਵਾਰ ਅਗਰ ਆਪਣਾ ਵਿਸ਼ਵਾਸ ਕਿਸੇ ਨਾਲ ਬਣਾਇਆ ਹੋਇਆ ਨਾ, ਇੱਕ ਵਾਰ ਚਲਾ ਗਿਆ ਤਾਂ ਦੁਬਾਰਾ ਵਾਪਸ ਨਹੀਂ ਆਉਂਦਾ। ਤਾਂ ਦੋਸਤੋ, ਜਿਸ ਨਾਲ ਵੀ ਤੁਹਾਡਾ ਵਿਸ਼ਵਾਸ ਬਣਿਆ ਹੋਇਆ ਨਾ, ਕਿਸੇ ਵੀ ਕੰਮ 'ਚ ਹੈ ਤੁਹਾਡੇ, ਕੋਈ ਤੁਹਾਡਾ ਪਰਸਨਲ ਹੈ, ਕੋਈ ਪ੍ਰੋਫੈਸ਼ਨਲ ਹੈ, ਤਾਂ ਉਸ ਨਾਲ ਜੋ ਵੀ ਵਿਸ਼ਵਾਸ ਬਣਿਆ ਹੋਇਆ ਉਸ ਨੂੰ ਬਣਾਈ ਰੱਖੋ। ਅਗਰ ਇੱਕ ਵਾਰ ਵਿਸ਼ਵਾਸ ਚਲਾ ਗਿਆ ਨਾ, ਦੁਬਾਰਾ ਚਾਹੇ ਕੁਝ ਮਰਜ਼ੀ ਤੁਸੀਂ ਕਰੀ ਚੱਲੋ, ਉਹ ਵਿਸ਼ਵਾਸ ਨਹੀਂ ਆਉਂਦਾ। ਤਾਂ ਉਹੀ ਸਹੀ ਗੱਲ ਹੈ, ਵਿਸ਼ਵਾਸ ਕਹਿੰਦਾ ਜੇ ਮੈਂ ਇੱਕ ਵਾਰੀ ਅਲੱਗ ਹੋ ਗਿਆ, ਮੈਂ ਚਲਾ ਗਿਆ, ਤਾਂ ਮੈਂ ਦੁਬਾਰਾ ਨਹੀਂ ਮਿਲਦਾ।